ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਗੱਲ ਸੁਣੋ ਧਿਆਨ ਦੇ ਨਾਲ, ਗੱਲ ਸੁਣੋ ਧਿਆਨ ਦੇ ਨਾਲ। ਆਹ ਦੇਖੋ, ਲੁੱਟਾਂ ਅੱਜ ਤੁਹਾਡੀਆਂ ਜਮਾਂ ਹੀ ਬੰਦ ਕਰ ਦੇਣੀਆਂ। ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਦਸ ਦਸ ਹਜ਼ਾਰ ਰੁਪਏ ਦੇ ਟੂ ਪੀਸ ਕੋਟ-ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ, ਸਿਰਫ ਉਨੱਤੀ ਸੌ ਪਚਾਨਵੇਂ ਚ ਟੂ ਪੀਸ ਕੋਟ-ਪੈਂਟ, ਉਹ ਵੀ ਸਿਲਾਈ ਕਰਕੇ ਲੈ ਜਾਓ। ਆਹ ਦੇਖੋ, ਤੁਸੀਂ ਜਿਹੜਾ ਲੈਣਾ ਤਰਸੇਮ ਜੱਸੜ ਵਾਲਾ, ਇਹਦੇ ਵਿੱਚ ਵੀ ਵੱਡੇ ਫਾਇਦੇ ਕਰਾਂਗੇ। ਤੇ ਜੇ ਤੁਸੀਂ ਲੈਣਾ ਹੈਗਾ ਥ੍ਰੀ ਪੀਸ ਕੋਟ-ਪੈਂਟ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ ਆ ਬਾਊ, ਸਾਡੇ ਕੋਲ ਤੁਸੀਂ ਸਿਰਫ ਸੈਂਤੀ ਸੌ ਸੱਠ ਚ ਥ੍ਰੀ ਪੀਸ ਕੋਟ-ਪੈਂਟ ਸਿਲਾਈ ਕਰਕੇ ਲੈ ਜਾਓ। ਸਰਦਾਰ ਸਾਹਿਬ, ਗੱਲ ਇੱਕ ਦੱਸ ਦਿਓ, ਪੰਜ ਹਜ਼ਾਰ ਰੁਪਈਆ ਟੂ ਪੀਸ ਦੀ ਸਿਲਾਈ, ਪੈਂਹਠ ਸੌ ਰੁਪਈਆ ਥ੍ਰੀ ਪੀਸ ਕੋਟ-ਪੈਂਟ ਦੀ ਸਿਲਾਈ, ਤੇ ਤੁਸੀਂ ਕਿਹੜਾ ਚੰਦ ਚਾੜਦਾ?
ਬਿਲਕੁਲ ਹੈਗੀ ਆ।
ਤੁਸੀਂ ਕਹਿੰਦੇ ਉਨੱਤੀ ਸੌ ਪਚਾਨਵੇਂ ਟੂ ਪੀਸ, ਸੈਂਤੀ ਸੌ ਸੱਠ ਚ ਥ੍ਰੀ ਪੀਸ, ਉਹ ਵੀ ਸਿਲਾਈ ਕਰਕੇ।
ਬਿਲਕੁਲ ਜੀ, ਚੰਦ ਚਾੜਤਾ ਵਾ ਅਸੀਂ ਉਨੱਤੀ ਸੌ ਪਚਾਨਵੇਂ ਟੂ ਪੀ ਥ੍ਰੀ ਪੀ ਸੈਂਤੀ ਸੌ ਸੱਠ, ਕਿਉਂਕਿ Uncle Om Butter Road Qadian ਤੇ ਕੱਪੜਾ ਕਿਸੇ ਵਪਾਰੀ ਤੋਂ ਨਹੀਂ ਲਿੱਤਾ ਜਾਂਦਾ, ਕੱਪੜਾ ਕਿਸੇ ਡੀਲਰ ਤੋਂ ਨਹੀਂ ਲਿੱਤਾ ਜਾਂਦਾ, ਸਿੱਧਾ ਫੈਕਟਰੀਆਂ ਮਿੱਲਾਂ ਤੋਂ ਕੱਪੜਾ ਲੈ ਕੇ ਆਉਨੇ ਆ। ਟੇਲਰ ਆਪਦੇ ਆ, ਆਪ ਹੀ ਸੀਨੇ ਆ, ਆਪ ਹੀ ਕੱਪੜਾ ਲਿਆਉਨੇ ਆ, ਤਾਂ ਉਨੱਤੀ ਸੌ ਪਚਾਨਵੇਂ ਜੇ ਕਿਉਂ ਨਾ ਦਈਏ?
ਬਾਈ, ਉਨੱਤੀ ਸੌ ਪਚਾਨਵੇਂ ਚ ਰੰਗ ਰੂੰਗ ਕੱਪੜਾ ਸਾਰਾ ਕੁਝ ਚੰਗਾ।
ਉਹ ਮੈਂ ਕਿਹਾ ਛੱਡੋ ਭਾਜੀ, ਰੰਗ ਇੰਨੇ ਦੇ ਦੇਣੇ ਆ, ਜਿੱਦਾਂ ਦੇ ਮਰਜ਼ੀ ਤੁਸੀਂ ਲੈ ਲਓ, ਚਾਹੇ ਪਿਸਤਾ, ਟੈਨ ਗ੍ਰੀਨ, ਚਾਹੇ ਗ੍ਰੇ ਕਲਰ ਲੈਣਾ, ਬਲੈਕ ਲੈਣਾ, ਸਕਿਨ ਲੈਣਾ, ਜਿੰਨੀਆਂ ਮਰਜ਼ੀ ਸ਼ੇਡਾਂ ਲੈ ਲਓ ਭਾਜੀ।
ਅੱਛਾ, ਇਹਦੇ ਵਿੱਚ ਮੈਨੂੰ ਹੋਰ ਦੱਸੋ, ਕੋਈ ਇਟਾਲੀਅਨ ਉਟੋਲੀਅਨ ਇਟਲੀ ਵਾਲੇ ਵੀ ਕੋਟ-ਪੈਂਟ ਹੈਗੇ ਆਪਣੇ ਕੋਲ?
ਬਿਲਕੁਲ ਹੈਗੇ ਜੀ, ਸਾਡੇ ਕੋਲ ਇਟਾਲੀਅਨ ਕੋਟ-ਪੈਂਟ ਹੈਗੇ, ਚੈੱਕ ਕਰੋ, ਇਟਲੀ ਦੇ ਕੋਟ-ਪੈਂਟ ਹੈਗੇ ਆ। ਬਾਜ਼ਾਰਾਂ ਦੇ ਵਿੱਚ ਇਹਨਾਂ ਦੀ ਪੰਜ ਪੰਜ ਹਜ਼ਾਰ ਰੁਪਏ ਇਕੱਲੀ ਸਮਾਈ ਤੇ ਪੰਦਰਾਂ ਵੀਹ ਹਜ਼ਾਰ ਦਾ ਕੋਟ-ਪੈਂਟ ਬਣਦਾ, ਪੰਤਾਲੀ ਸੌ ਦਾ ਸੀ ਕੇ ਦੇ ਦਾਂਗੇ ਆਪਾਂ।
ਇਟਾਲੀਅਨ ਕੋਟ-ਪੈਂਟ ਤੋਂ ਇਲਾਵਾ ਕੋਈ ਕਹਿੰਦਾ ਵੀ ਮੈਨੂੰ ਸੀਆਰਐਮ ਚਾਹੀਦਾ, ਕੋਈ ਕਹਿੰਦਾ ਰੇਮੰਡ ਚਾਹੀਦਾ, ਕੋਈ ਉੱਚੇ ਬ੍ਰਾਂਡ ਵੀ ਹੈਗੇ ਆ?
ਬਿਲਕੁਲ ਭਾਜੀ ਜੀ, ਬਿਲਕੁਲ ਹੈਗੇ ਆ ਜੀ। ਸੀਆਰਾਮ ਦਾ ਕੋਟ-ਪੈਂਟ ਅਸੀਂ ਤਰੇਹਠ ਸੌ ਰੁਪਏ ਦੇ ਵਿੱਚ ਸੀ ਕੇ ਦੇ ਦਿੰਦੇ ਆ। ਰੇਮੰਡ ਦਾ ਕੋਟ-ਪੈਂਟ ਅਸੀਂ ਬਿਆਸੀ ਸੌ ਪੰਜਾਹ ਰੁਪਏ ਦਾ ਸੀ ਕੇ ਦਿੰਦੇ ਆ ਜੀ।
ਤੇ ਜੇ ਕੋਈ ਕਹੇ ਮੈਨੂੰ ਚੈੱਕ ਚਾਹੀਦਾ ਜਾਂ ਮੈਨੂੰ ਲਾਈਨਿੰਗ ਦੇ ਵਿੱਚ ਚਾਹੀਦਾ, ਲਾਈਨ ਵਾਲਾ ਕੋਟ-ਪੈਂਟ ਵੀ ਹੈਗਾ ਆ?
ਬਿਲਕੁਲ ਜੀ, ਤਰਸੇਮ ਜੱਸੜ ਸਟਾਈਲ ਛੇ ਬਟਨ ਲਾ ਕੇ ਤਰੇਹਠ ਸੌ ਰੁਪਏ ਦਾ ਸੀ ਕੇ ਦੇ ਦਾਂਗੇ ਭਾਜੀ।
ਅੱਛਾ, ਆਹ ਲਾਈਨ ਵਾਲਾ ਕੋਟ-ਪੈਂਟ
ਬਿਲਕੁਲ ਭਾਜੀ, ਤਰੇਹਠ ਸੌ ਰੁਪਏ ਦੇ ਵਿੱਚ ਸੀ ਕੇ। ਰੰਗਾ ਮੇਚੀ ਤੁਸੀਂ ਚੈੱਕ ਕਰ ਲਓ, ਟੌਪ ਕਲਾਸ ਦੀ ਰੰਗਾ ਮੇਚੀ ਆ, ਸਾਰੇ ਤਰ੍ਹਾਂ ਦੀ ਵੈਰਾਈਟੀ ਕੋਟ-ਪੈਂਟ ਦੇ ਵਿੱਚ ਹੈਗੀ ਆ।
ਮੈਂ ਆ ਦੇਖ ਰਿਹਾ, ਬੜੇ ਸੋਹਣੇ ਸੋਹਣੇ ਬਲੇਜ਼ਰ ਦੇ ਡਿਜ਼ਾਈਨ ਵੀ ਹੈਗੇ ਆ, ਕੱਪੜਾ ਵੀ ਪੂਰਾ ਵੂਲ ਆ, ਠੰਡ 'ਚ ਲੱਗਣੀ ਨਹੀਂ ਹੈਗੀ। ਇਹ ਕਿੰਨੇ ਕੁ ਤੋਂ ਸ਼ੁਰੂ ਹੋਏ ਨੇ? ਇਹਦੇ ਵਿੱਚ ਕਿੰਨੀਆਂ ਕੁ ਵੈਰਾਈਟੀਆਂ ਸਾਨੂੰ ਮਿਲ ਜਾਂਦੀਆਂ ਆ?
ਦੇਖੋ ਜੀ, ਵੈਰਾਈਟੀਆਂ 'ਚ ਕੋਈ ਕਮੀ ਨਹੀਂ, ਟੌਪ ਦਾ ਮਾਲ ਆ, ਡਿਜ਼ਾਈਨਿੰਗ ਜ਼ਬਰਦਸਤ ਆ, ਲਗਜ਼ਰੀ ਚੈੱਕ ਤੁਹਾਨੂੰ ਮਿਲ ਜਾਣਗੇ। ਪੰਤਾਲੀ ਸੌ ਰੁਪਏ ਦਾ ਬਲੇਜ਼ਰ ਬਣਾ ਕੇ ਦਵਾਂਗੇ, ਡੀਸੀ ਸਾਹਿਬ ਵਾਲਾ ਚੈਲੰਜ ਕਰਕੇ ਕਹਿੰਦੇ ਆ।
ਬੜੇ ਬੜਾ ਬੜੇ ਸੋਹਣੇ ਸੋਹਣੇ ਚਿੱਟੇ ਰੰਗ ਦੇ ਕੁੜਤੇ ਪਜਾਮੇ, ਵੈਰਾਈਟੀ ਬਹੁਤ ਜ਼ਿਆਦੀ ਇਹਦੇ ਵਿੱਚ।
ਦੇਖੋ ਜੀ, ਪੇਪਰ ਕਾਟਨ ਦਾ ਕੁੜਤਾ ਪਜਾਮਾ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਤੁਸੀਂ ਲੇਲਣ ਦਾ ਕੁੜਤਾ ਪਜਾਮਾ ਲੈਣਾ, ਸਾਡੇ ਕੋਲ ਸੱਤ ਸੌ ਰੁਪਏ ਤੋਂ ਵਾਈਟ ਕੁੜਤਾ ਪਜਾਮਾ ਸ਼ੁਰੂ ਹੈ, ਤਿੰਨ ਹਜ਼ਾਰ ਤੱਕ ਲੈ ਲਓ ਜੀ।
ਜੇ ਕੋਈ ਕਹੇ ਮੈਂ ਸਲਵਾਰ ਸੂਟ ਬਣਾਉਣਾ, ਪਠਾਨੀ ਸੂਟ ਬਣਾਉਣਾ, ਉਹਦੇ ਲਈ ਵੀ ਉੱਦਾਂ ਦੇ ਕੱਪੜੇ ਹੈਗੇ ਆ?
ਬਿਲਕੁਲ ਹੈਗੇ ਜੀ, ਸਾਡੇ ਕੋਲ ਲਚਕੇ ਵਾਲੇ ਕੁੜਤੇ ਪਜਾਮੇ ਹੈਗੇ, ਜਿਹੜਾ ਪੰਜ ਪੰਜ ਹਜ਼ਾਰ ਬਾਜ਼ਾਰਾਂ ਦੇ ਵਿੱਚ ਰੇਟ ਹੈ। ਇੰਡੋਨੇਸ਼ੀਆ ਦਾ ਕੱਪੜਾ ਅਸੀਂ ਤੇਈ ਸੌ ਪੰਜਾਹ ਰੁਪਏ ਦੇ ਵਿੱਚ ਦੇ ਦਾਂਗੇ। ਤੁਸੀਂ ਪੇਪਰ ਕਾਟਨ 'ਚ ਰੰਗ ਲੈਣੇ ਆ, ਗੀਜ਼ਾ 'ਚ ਰੰਗ ਲੈਣੇ ਆ, ਚੈੱਕ ਕਰੋ, ਸਾਰੇ ਰੰਗਾਂ ਵਿੱਚ ਹੀ ਸਾਡੇ ਕੋਲ ਅਵੇਲੇਬਲ ਮਿਲਦੀ ਆ।
ਸੋ ਜੇ ਹੁਣ ਠੰਡ ਹੋਈ ਜਾਂਦੀ ਹੈ, ਠੰਡ ਦੇ ਲਈ ਸਾਡੇ ਕੋਲ ਗਰਮ ਕੁੜਤੇ ਪਜਾਮੇ ਵੀ ਹੈਗੇ ਆ, ਬਜ਼ੁਰਗਾਂ ਲਈ ਵੀ ਕੁੜਤੇ ਪਜਾਮੇ ਹੈਗੇ ਆ, ਮੁੰਡਿਆਂ ਖੁੰਡਿਆਂ ਲਈ ਵੀ ਹੈਗੇ ਆ।
ਕਲਰ ਦੇ ਵਿੱਚ ਵੀ ਹੈਗੇ ਤੇ ਵਾਈਟ ਦੇ ਵਿੱਚ ਵੀ ਹੈਗੇ। ਮਤਲਬ ਸਾਰਿਆਂ ਦਾ ਵੱਡਾ ਫਾਇਦਾ ਅਸੀਂ ਕਰਕੇ ਜਾਣਾ। ਕੁੜਤੇ ਪਜਾਮੇ ਤੁਸੀਂ ਦੇਖ ਲਏ, ਤੁਸੀਂ ਕੋਟ-ਪੈਂਟ ਦੇਖ ਲਏ, ਹੁਣ ਤੁਹਾਨੂੰ ਅਸੀਂ ਬਲੇਜ਼ਰਾਂ ਵੀ ਦਿਖਾ ਦਿੱਤੀਆਂ। ਸ਼ੇਰਵਾਨੀਆਂ ਦੱਸੋ ਬਾਈ।
ਦੇਖੋ ਜੀ, ਸ਼ੇਰਵਾਨੀਆਂ ਬਾਜ਼ਾਰਾਂ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਕੱਲਾ ਰੈਂਟ ਆ। ਤੁਸੀਂ ਦਸ ਬਾਰਾਂ ਹਜ਼ਾਰ 'ਚ ਸਾਡੇ ਕੋਲ ਆਪਦੇ ਮਨਪਸੰਦ ਦੀ ਸ਼ੇਰਵਾਨੀ ਸੀ ਕੇ ਲੈ ਜਾਓ ਜੀ।
ਤੇ ਜੇ ਆਪਾਂ ਸ਼ਰਟ ਦੀ ਗੱਲ ਕਰੀਏ, ਬੜੀ ਸੋਹਣੀ ਕਲੈਕਸ਼ਨ ਆ, ਬੜੀ ਸੋਹਣੇ ਇਹਦੇ ਵਿੱਚ ਡਿਜ਼ਾਈਨ ਹੈ। ਇਹ ਕਿੱਥੋਂ ਸ਼ੁਰੂ ਹੁੰਦਾ?
ਦੇਖੋ ਜੀ, ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਹੈ। ਲਗਜ਼ਰੀ ਸ਼ਰਟ ਤੁਸੀਂ ਲੈਣੀ ਆ, ਸੱਠ ਸੌ, ਅੱਠ ਸੌ, ਨੌ ਸੌ, ਹਜ਼ਾਰ, ਬਾਰਾਂ ਸੌ ਤੱਕ ਤੇ ਸਾਡੇ ਕੋਲ ਚੈੱਕ ਸ਼ਰਟਾਂ ਮਿਲ ਜਾਂਦੀਆਂ। ਤੁਸੀਂ ਬਰੀਕ ਚੈੱਕ ਦੇ ਵਿੱਚ ਲੈਣੀ ਆ, ਡਾਟ ਦੇ ਵਿੱਚ ਲੈਣੀ ਆ ਜਾਂ ਤੁਸੀਂ ਪ੍ਰਿੰਟਡ ਲੈਣੀ ਆ, ਸਾਰੀਆਂ ਮਿਲ ਜਾਂਦੀਆਂ।
ਸੋ ਦੇਖੋ ਜੀ, ਇਸ ਵੇਲੇ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ ਡਿਵਾਈਨ ਦਸਤਾਰ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਚਾਹੇ ਤੁਸੀਂ ਡਾਰਕ ਲੈ ਜਾਓ, ਚਾਹੇ ਤੁਸੀਂ ਲਾਈਟ ਲੈ ਜਾਓ, ਇਹਦੇ ਵਿੱਚ ਰੂਬੀਆ ਮਿਲ ਜੂ, ਫੁੱਲਵੈਲ ਮਿਲ ਜੂ। ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਦੇਖੋ, ਪੈਕਿੰਗਾਂ ਬੜੀਆਂ ਸੋਹਣੀਆਂ ਜ਼ਬਰਦਸਤ ਟਾਈਆਂ ਆ। ਆਹ ਚੈੱਕ ਕਰ ਲਓ। ਮੈਂ ਦੇਖਦਾ ਬਹੁਤ ਸਾਰੇ ਵੱਡੇ ਸ਼ੋਰੂਮਾਂ 'ਚ ਇਹੋ ਜਿਹੀ ਪੰਦਰਾਂ ਸੌ ਦੀ ਟਾਈ, ਸਤਾਰਾਂ ਸੌ ਦੀ ਟਾਈ, ਬਿਲਕੁਲ ਨਹੀਂ, ਪੰਜ ਸੌ ਪੰਜਾਹ ਰੁਪਏ ਦੀ ਟਾਈ ਦੇਵਾਂਗੇ, ਉਹ ਵੀ ਸੁਪਰ ਕੁਆਲਿਟੀ ਦੇ ਵਿੱਚ ਡੱਬਾ ਪੈਕ ਕਰਕੇ ਦੇਵਾਂਗੇ। ਰੰਗ ਬਹੁਤ ਸਾਰੇ, ਲਾਈਨਿੰਗ ਦਾ ਕੱਪੜਾ ਹੈਗਾ ਸੂਟਾਂ ਦੇ ਲਾਉਣ ਲਈ।
ਬਿਲਕੁਲ ਲਾਈਨਿੰਗ ਦਾ ਕੱਪੜਾ ਗਾਰੰਟੀ ਵਾਲਾ ਦਵਾਂਗੇ, ਸਿਰਫ ਪੰਤਾਲੀ ਰੁਪਏ ਮੀਟਰ। ਪੰਜ ਸੌ ਪੰਜਾਹ ਤੋਂ ਪਲੱਸ ਰੰਗ ਮਿਲਣਗੇ, ਰੰਗਾ ਮੇਚੀ ਟੌਪ ਕਲਾਸ ਦੀ ਲਗਜ਼ਰੀ ਕੱਪੜਾ ਦਵਾਂਗੇ। ਡਿਵਾਈਨ ਦਸਤਾਰ ਦਾ ਦੀਪਕ ਗੋਲਡ ਦੇ ਨਾਮ ਦੀ ਵੈਰਾਈਟੀ ਹੈ, ਜ਼ਬਰਦਸਤ ਵੈਰਾਈਟੀ, ਪੰਤਾਲੀ ਰੁਪਏ ਮੀਟਰ ਜੋ ਕਿ ਲਿਖ ਕੇ ਦਿੱਤਾ ਵਾ।
ਸੋ ਦੇਖੋ, ਕੋਟ-ਪੈਂਟ ਕੁੜਤੇ ਮੈਂ ਦੇਖ ਲਿਆ, ਸਵੈਟ ਸ਼ਰਟਾਂ ਤੁਸੀਂ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ ਕੋਈ ਬਾਰਾਂ ਸੌ, ਕੋਈ ਚੌਦਾਂ ਸੌ, ਕੋਈ ਤੇਰਾਂ ਸੌ, ਸਿਰਫ ਪੰਜ ਸੌ ਰੁਪਏ ਦੇ ਵਿੱਚ, ਪੰਜ ਪੰਜ ਸੌ ਰੁਪਏ ਦੇ ਵਿੱਚ ਸਵੈਟ ਸ਼ਰਟ ਆ। ਦੇਖੋ, ਬੈਕ ਵੀ ਦੇਖੋ, ਫਰੰਟ ਵੀ ਦੇਖੋ, ਬੜੇ ਡਿਜ਼ਾਈਨਰ ਪੀਸ ਹੈਗੇ ਆ। ਮਤਲਬ Uncle Om Butter Road Qadian ਤੇ ਸਾਰਿਆਂ ਦੇ ਵੱਡੇ ਫਾਇਦੇ ਆ। ਠੰਡ ਠੁੰਡ ਨਹੀਂ ਲੱਗਣ ਦੇਣੀ। ਹਾਫ ਜਿੱਪਰ ਦੇ ਵਿੱਚ ਤੁਹਾਨੂੰ ਚਾਹੀਦੀ ਹੈ ਚੀਜ਼, ਉਹ ਵੀ ਤੁਹਾਨੂੰ ਮਿਲ ਜਾਣੀ ਹੈ। ਸਾਈਜ਼ ਇਹਦੇ ਵਿੱਚ ਸਾਰੇ ਮਿਲ ਜਾਣੇ ਆ।
ਬਿਲਕੁਲ ਜੀ, ਆ ਗਈ ਠੰਡ, ਆ ਗਈ ਠੰਡ, ਆ ਗਈ ਠੰਡ। ਹੁਣ ਠੰਡ ਤੋਂ ਬਚਣ ਵਾਸਤੇ ਲੈ ਜਾਓ ਜੈਕਟਾਂ। ਚੈੱਕ ਕਰੋ ਜੈਕਟਾਂ, ਤੁਸੀਂ ਚਾਹੇ ਹਾਫ ਸਲੀਵ ਲੈਣੀ ਹੈ, ਚਾਹੇ ਫੁੱਲ ਬਾਜੂ ਵਾਲੀਆਂ ਲੈਣੀਆਂ, ਟੋਪੀ ਵੀ ਬਣੀ ਵੀ ਆ। ਹੁਣ ਤੁਹਾਨੂੰ ਠੰਡ ਨਹੀਂ ਲੱਗਣ ਦੇਣੀ। ਹੁਣ ਤੁਸੀਂ ਡਾਕਟਰਾਂ ਨੂੰ ਪੈਸੇ ਨਾ ਭਰੋ, ਆ ਕੇ ਗਰਮ ਚੀਜ਼ਾਂ ਲੈ ਜਾਓ।
ਆ ਵੀ ਤੁਸੀਂ ਚੈੱਕ ਕਰ ਲਓ ਬਾਈ, ਸਿਰਫ ਅੱਠ ਸੌ ਪੰਜਾਹ 'ਚ ਦੇਣੀ ਆ, ਜਿਹੜੀਆਂ ਤੁਸੀਂ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਸਤਾਰਾਂ ਸੌ, ਅੱਠ ਸੌ ਪੰਜਾਹ ਦੇ ਵਿੱਚ ਫੁੱਲ ਬਾਜੂ ਵਿਦ ਕੈਪ ਤੁਹਾਨੂੰ ਅਸੀਂ ਦੇ ਦੇਣੀ ਆ। ਅੱਜ ਗਰਮ ਜੈਕਟਾਂ, ਮਤਲਬ ਹਰ ਇੱਕ ਚੀਜ਼ ਇੱਕੋ ਹੀ ਛੱਤ ਹੇਠਾਂ, ਚਾਹੇ ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ, ਕੋਟ-ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ, ਜੈਕਟਾਂ, ਟੀ-ਸ਼ਰਟਾਂ, ਸਵੈਟ ਸ਼ਰਟ, ਸਾਰੀ ਵੈਰਾਈਟੀ ਇੱਕ ਛੱਤ ਹੇਠਾਂ, Uncle Om Butter Road Qadian. Number screen ਤੇ, ਤੁਸੀਂ ਕੋਈ ਜਾਣ ਕੇ ਲੈਣਾ ਤਾਂ ਫੋਨ ਕਰ ਲਿਓ। ਸਤਿ ਸ੍ਰੀ ਅਕਾਲ ਸਰ।